Sant Maskeen ji ਨੂੰ ਅੱਜ ਦੇ ਟਾਈਮ 'ਚ ਕੌਣ ਨਹੀਂ ਜਾਣਦਾ? Sant Maskeen ji ਦੀ ਸ਼ਾਇਦ ਆਪਾਂ ਕਥਾ ਬਥੇਰੀ ਵਾਰ ਸੁਣੀ ਹੋਵੇ, ਰਾਤ ਨੂੰ ਸੌਣ ਤੋਂ ਪਹਿਲਾਂ ਸੁਣੀ ਹੈ ਜਾਂ ਦਿਨ 'ਚ ਕਿਸੇ ਵੀ ਟਾਈਮ ਸੁਣੀ ਹੈ, ਪਰ Sant Maskeen ji ਦਾ ਜੀਵਨ ਕੀ ਸੀ? ਆਪਾਂ ਨੂੰ ਲੱਗਦਾ ਵੀ ਜਿਹੜਾ ਪੋਜ਼ਿਟਿਵ ਬੰਦਾ ਹੁੰਦਾ ਨਾ, ਉਹ ਹਰ ਟਾਈਮ ਪੋਜ਼ਿਟਿਵ ਹੀ ਰਹਿੰਦਾ, ਜੋ ਆਪਾਂ ਨੂੰ ਪੋਜ਼ਿਟਿਵ ਗੱਲਾਂ ਦੱਸਦਾ। ਪਰ Sant Maskeen ji ਆਪਣੀ ਜ਼ਿੰਦਗੀ 'ਚ ਕਿਵੇਂ ਸੀਗੇ, ਉਹਨਾਂ ਦਾ ਬਚਪਨ ਕੀ ਸੀ? ਅੱਜ ਆਪਾਂ ਇਸ ਵੀਡੀਓ 'ਚ ਗੱਲਾਂ ਕਰਾਂਗੇ ਵੀ Sant Maskeen ji ਦਾ ਜੀਵਨ ਕੀ ਸੀ ਤੇ ਉਸ ਜੀਵਨ 'ਚ ਉਹਨਾਂ ਨੇ ਕੀ ਕੀ ਆਪਣੇ ਉੱਤੇ ਹੰਢਾਇਆ, ਜੋ ਸਭ ਕੁਝ ਇਸ ਕਿਤਾਬ 'ਚ ਲਿਖਿਆ ਹੋਇਆ, ਜੋ Sant Maskeen ji ਦੇ ਉੱਤੇ ਹੀ ਲਿਖੀ ਗਈ ਆ। ਤੇ ਅੱਜ ਇਸ ਵੀਡੀਓ 'ਚ ਆਪਾਂ ਉਹ ਗੱਲਾਂ ਵੀ ਕਰਾਂਗੇ ਜੋ ਹੁਣ ਤੱਕ ਆਪਾਂ ਨੂੰ ਪਤਾ ਹੀ ਨਹੀਂ, ਤੇ ਮੈਂ ਵੀ ਇਸ ਕਿਤਾਬ 'ਚੋਂ ਪਹਿਲੀ ਵਾਰ ਉਹ ਗੱਲਾਂ ਪੜ੍ਹੀਆਂ ਜੋ ਉਹਨਾਂ ਦੇ ਬਚਪਨ ਨਾਲ ਜੁੜੀਆਂ ਹੋਈਆਂ। ਤਾਂ ਆਓ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਆਪਾਂ ਨੂੰ ਪੂਰੀ ਇਨਫੋਰਮੇਸ਼ਨ ਮਿਲੇ। ਇਹ ਜੋ ਕਿਤਾਬ ਆ ਮੇਰੇ ਕੋਲ Sant Maskeen ji ਦੇ ਜੀਵਨ ਤੇ ਜਿਹੜੀ ਲਿਖੀ ਹੋਈ ਹੈ, ਇਹਨਾਂ ਦੇ ਜਿਹੜੇ ਰਾਈਟਰ ਆ ਉਹ ਹੈ ਚਰਨਜੀਤ ਸਿੰਘ ਜੀ। ਜੀਵਨ ਯਾਤਰਾ Sant Maskeen ji ਪਹਿਲਾ ਚੈਪਟਰ ਹੈ ਜੋ ਉਸ 'ਚ ਜੋ ਜੋ ਗੱਲਾਂ ਲਿਖੀਆਂ ਹੋਈਆਂ ਉਹਨਾਂ ਦੇ ਜੀਵਨ ਨਾਲ, ਉਹਨਾਂ ਦੇ ਬਚਪਨ ਨਾਲ, ਤੇ ਉਹਨਾਂ ਨਾਲ ਕੀ ਕੀ ਇਹੋ ਜਿਹੀਆਂ ਘਟਨਾਵਾਂ ਹੋਈਆਂ ਜਿਨ੍ਹਾਂ ਨੇ ਉਹਨਾਂ ਨੂੰ ਤੋੜ ਕੇ ਰੱਖਤਾ ਸੀ, ਤੇ ਅੱਗੇ ਉਹ ਇਹੀ ਸੋਚਦੇ ਰਹਿੰਦੇ ਸੀ ਵੀ ਮੈਂ ਅੱਗੇ ਜੀਵਨ 'ਚ ਕੀ ਕਰਨਾ ਜਾਂ ਮੇਰਾ ਮਕਸਦ ਕੀ ਹੈ ਜੀਵਨ ਜੀਣ ਦਾ, ਜਾਂ ਮੈਂ ਕਿਸ ਮੰਜ਼ਿਲ ਤੇ ਜਾਣਾ। ਜੋ ਆਪਾਂ ਸਾਰੇ ਕੰਮ ਕਰਦੇ ਹੋਏ ਜ਼ਰੂਰ ਇਹ ਚੀਜ਼ ਸੋਚਦੇ ਹਾਂ, ਤਾਂ ਮਸਕੀਨ ਜੀ ਵੀ ਉਹੀ ਚੀਜ਼ ਸੋਚਦੇ ਸੀ ਜੋ ਮੈਂ ਇਸ ਕਿਤਾਬ 'ਚ ਪੜ੍ਹਿਆ। ਤਾਂ ਇਸ ਕਿਤਾਬ 'ਚ ਜੋ ਜੋ ਲਿਖਿਆ ਹੋਇਆ ਮੋਟੇ-ਮੋਟੇ ਤੌਰ ਤੇ ਤੁਹਾਨੂੰ ਦੱਸਾਂਗਾ, ਤੇ ਜੋ ਜੋ ਘਟਨਾਵਾਂ ਹੋਈਆਂ ਉਹਨਾਂ ਨਾਲ ਤੇ ਜੋ ਜੋ ਉਹਨਾਂ ਨੇ ਸਟਰਗਲ ਕੀਤੀ, ਸਟਰਗਲਿੰਗ ਟਾਈਮ ਸੀ ਜਿਹੜਾ ਉਹਨਾਂ ਦਾ, ਉਹ ਇਸ 'ਚ ਲਿਖਿਆ ਹੋਇਆ। ਸਭ ਤੋਂ ਪਹਿਲਾਂ ਲਿਖਿਆ ਵੀ Sant Maskeen ji ਦਾ ਜਨਮ ਕਰਤਾਰ ਸਿੰਘ ਜੀ ਦੇ ਘਰ ਤੇ ਮਾਤਾ ਰਾਮ ਕੌਰ ਜੀ ਦੀ ਕੁੱਖੋਂ ਹੋਇਆ, ਜ਼ਿਲ੍ਹਾ ਤਹਿਸੀਲ ਲੱਕੀ ਮਰਵਤ, ਸੰਨ ਉੱਨੀ ਸੌ ਚੌਂਤੀ 'ਚ। ਜਿਸ ਟਾਈਮ ਆਪਾਂ ਸੁਣਦੇ ਹਾਂ ਵੀ ਦੇਸ਼ ਦੀ ਵੰਡ ਹੋਈ ਸੀਗੀ, ਵੰਡ ਤੋਂ ਪਹਿਲਾਂ Sant Maskeen ji ਦਾ ਜਨਮ ਹੋਇਆ ਸੀ ਉੱਨੀ ਸੌ ਚੌਂਤੀ 'ਚ। ਤਾਂ ਪ੍ਰੈਕਟੀਕਲ ਜਿਹੀ ਗੱਲ ਆ, ਉਹਨਾਂ ਨੇ ਬਹੁਤ ਕੁਝ ਦੇਖਿਆ ਹੋਣਾ, ਤਾਂ ਬਹੁਤ ਕੁਝ ਉਹਨਾਂ ਨੂੰ ਪ੍ਰੈਕਟੀਕਲ ਨੌਲੇਜ ਵੀ ਹੋਣੀ ਤੇ ਪ੍ਰੈਕਟੀਕਲ ਉਹਨਾਂ ਨੇ ਆਪਣੇ ਉੱਤੇ ਹੰਢਾਇਆ ਵੀ ਹੈ। ਤੇ ਉਹੀ ਇਹ ਚੀਜ਼ ਲਿਖਦੇ ਆ ਵੀ ਬਚਪਨ ਵਿੱਚ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਹੀ ਉਹਨਾਂ ਨੇ ਪੜ੍ਹਾਈ ਕੀਤੀ ਤੇ ਛੋਟੀ ਉਮਰ ਤੋਂ ਹੀ ਉਹਨਾਂ ਦੀ ਜਿਹੜੀ ਲਗਨ ਸੀਗੀ, ਜੋ ਉਹਨਾਂ ਦੀ ਸ਼ਖਸੀਅਤ ਆਪਾਂ ਜਾਣਦੇ ਹਾਂ, Sant Maskeen ji ਦੀ ਕਥਾ ਆਪਾਂ ਸੁਣਦੇ ਹਾਂ, ਤਾਂ ਸ਼ੁਰੂ ਤੋਂ ਉਹਨਾਂ ਦੀ ਜੋ ਇੰਟਰਸਟ ਸੀਗਾ ਆਪਾਂ ਕਹਿ ਲਈਏ ਉਹ ਰੱਬ 'ਚ ਹੀ ਸੀਗਾ। ਰੱਬੀ ਗਿਆਨ ਉਹ ਹਾਸਲ ਕਰਨਾ ਚਾਹੁੰਦੇ ਸੀਗੇ ਤੇ ਉਹਨਾਂ ਦੇ ਦਿਲ 'ਚ ਹੀ ਅਕਾਲ ਪੁਰਖ ਨੂੰ ਲੈ ਕੇ ਇੱਕ ਖਿੱਚ ਜਿਹੀ ਰਹਿੰਦੀ ਸੀ ਤੇ ਇਹੀ ਸੋਚਦੇ ਰਹਿੰਦੇ ਸੀ ਵੀ ਮੇਰਾ ਜ਼ਿੰਦਗੀ ਦਾ ਮਕਸਦ ਕੀ ਹੈ, ਮੈਂ ਅੱਗੇ ਕਰਨਾ ਕੀ ਹੈ। ਤੇ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀਗੇ ਛੋਟੀ ਉਮਰ ਤੋਂ ਹੀ, ਪ੍ਰਾਇਮਰੀ ਸਕੂਲ ਤੋਂ ਹੀ। ਤੇ ਇਹ ਗੱਲ ਵੀ ਆਪਾਂ ਨੂੰ ਸ਼ਾਇਦ ਹੀ ਪਤਾ ਹੋਊਗੀ ਵੀ Sant Maskeen ji ਇੱਕ ਕਵੀ ਵੀ ਸੀਗੇ ਤੇ ਉਹ ਆਪਣੀ ਤੁਕਬੰਦੀ ਕਰਦੇ ਰਹਿੰਦੇ ਸੀਗੇ, ਜੋ ਆਪਣੇ ਨਾਲ ਦੇ ਜੋ ਫਰੈਂਡ ਹੁੰਦੇ ਸੀਗੇ ਛੋਟੀ ਉਮਰ 'ਚ ਉਹਨਾਂ ਨੂੰ ਸੁਣਾਉਂਦੇ ਰਹਿੰਦੇ ਸੀਗੇ ਤੇ ਉਹਨਾਂ ਨੂੰ ਸੁਣਨ ਵਾਲੇ ਬੜੇ ਇੰਜੋਏ ਕਰਦੇ ਸੀਗੇ ਉਹਨਾਂ ਦੀ ਉਮਰ ਵਾਲੇ। ਤੇ ਕਿਤਾਬ 'ਚ ਇਸ 'ਚ ਇਹ ਵੀ ਲਿਖਿਆ ਹੋਇਆ ਵੀ ਉਸ ਟਾਈਮ ਉੱਨੀ ਸੌ ਚੌਂਤੀ ਤੋਂ ਉੱਨੀ ਸੌ ਚਾਲੀ ਤੱਕ ਦੀ ਆਪਾਂ ਗੱਲ ਕਰ ਲਈਏ ਜੇ, ਉਸ ਟਾਈਮ ਨਾ ਤਾਂ ਕੋਈ ਜਾਤ ਪਾਤ ਦਾ ਇੰਨਾ ਰੌਲਾ ਸੀਗਾ, ਹਿੰਦੂ ਮੁਸਲਮਾਨ ਸਿੱਖ ਦਾ ਕੋਈ ਇੰਨਾ ਰੌਲਾ ਨਹੀਂ ਸੀਗਾ, ਹੁਣ ਵੀ ਨਹੀਂ ਹੈਗਾ, ਪਰ ਆਪਣੀਆਂ ਸਰਕਾਰਾਂ ਐਵੇਂ ਦੀਆਂ ਵੀ ਉਹ ਰੌਲਾ ਬਣਾਇਆ ਹੋਇਆ ਇੱਕ ਵੋਟ ਬੈਂਕ ਵਾਸਤੇ। ਤੇ ਇਸ ਕਿਤਾਬ 'ਚ ਲਿਖਿਆ ਹੋਇਆ ਵੀ ਹਿੰਦੂ ਸਿੱਖ ਮੁਸਲਮਾਨ ਜਿੰਨੇ ਵੀ ਬੱਚੇ ਸੀਗੇ ਸਾਰੇ ਇਕੱਠੇ ਹੋ ਕੇ ਪੜ੍ਹਦੇ ਸੀਗੇ ਤੇ ਜਪਜੀ ਸਾਹਿਬ ਦਾ ਪਾਠ ਵੀ ਕਰਦੇ ਸੀਗੇ, ਨਿਤਨੇਮ ਵੀ ਕਰਦੇ ਸੀਗੇ ਤੇ ਗੀਤਾ ਵੀ ਪੜ੍ਹਦੇ ਸੀਗੇ। ਇਸ ਕਿਤਾਬ 'ਚ ਲਿਖਿਆ ਹੋਇਆ ਮਸਕੀਨ ਜੀ ਨੇ ਵੀ ਉਹਦੀ ਕਾਫੀ ਨੌਲੇਜ ਲਈ ਸੀਗੀ। ਤੇ ਅੱਗੇ ਚੱਲ ਕੇ ਮਸਕੀਨ ਜੀ ਜਦੋਂ ਆਪਣੀ ਪ੍ਰਾਇਮਰੀ ਸਕੂਲ ਦੀ ਪੜ੍ਹਾਈ ਪੂਰੀ ਕਰਕੇ ਗਵਰਨਮੈਂਟ ਹਾਈ ਸਕੂਲ 'ਚ ਦਾਖਲਾ ਲੈਣ ਗਏ ਚੌਥੀ ਤੋਂ ਬਾਅਦ, ਤਾਂ ਉਹਨਾਂ ਦੀ ਪੜ੍ਹਾਈ ਐਸੀ ਸੀਗੀ, ਉਹਨਾਂ ਦੀ ਲਗਨ ਪੜ੍ਹਾਈ 'ਚ ਵੀ ਐਸੀ ਸੀਗੀ ਵੀ ਉਹ ਹਮੇਸ਼ਾ ਫਸਟ ਆਉਂਦੇ ਸੀਗੇ, ਹਮੇਸ਼ਾ ਅਵਲ ਹੀ ਆਉਂਦੇ ਸੀਗੇ। ਪਰ ਇੱਕ ਦੁਖਾਂਤ ਇਹ ਹੋਇਆ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਸੀਗੀ ਤੇ ਉਹਨਾਂ ਦੀ ਪੜ੍ਹਾਈ ਵੀ ਵਧੀਆ ਸੀਗੀ, ਪੜ੍ਹਾਈ 'ਚ ਫਸਟ ਆਉਂਦੇ ਸੀਗੇ, ਅਵਲ ਆਉਂਦੇ ਸੀਗੇ, ਪੜ੍ਹਾਈ 'ਚ ਸਭ ਕੁਝ ਵਧੀਆ ਸੀਗਾ ਤੇ ਉਹਨਾਂ ਦੇ ਪਰਿਵਾਰ 'ਚ ਸਭ ਕੁਝ ਵਧੀਆ ਚੱਲ ਰਿਹਾ ਸੀਗਾ। ਪਰਿਵਾਰ ਦੀ ਜੇ ਗੱਲ ਕਰੀਏ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਭੈਣ ਜੀ ਜੋ ਉਹਨਾਂ ਤੋਂ ਦੋ ਸਾਲ ਵੱਡੇ ਸੀਗੇ, ਭੈਣ ਜੀ ਸੁਜਾਨ ਕੌਰ ਜੀ, ਇੱਕ ਮਸਕੀਨ ਜੀ ਸੀਗੇ ਤੇ ਨਾਲ ਉਹਨਾਂ ਦਾ ਇੱਕ ਭਰਾ ਸੀ ਉਹਨਾਂ ਤੋਂ ਇੱਕ ਸਾਲ ਛੋਟੇ, ਜਿਨ੍ਹਾਂ ਦੀ ਚੇਚਕ ਦੀ ਬਿਮਾਰੀ ਕਰਕੇ ਡੈਥ ਹੋ ਗਈ ਸੀਗੀ, ਇਸ 'ਚ ਲਿਖਿਆ ਹੋਇਆ ਕਿਤਾਬ 'ਚ। ਤੇ ਜਦੋਂ ਦੇਸ਼ ਦੀ ਵੰਡ ਹੋਈ ਸੀਗੀ ਉਸ ਟਾਈਮ ਮਸਕੀਨ ਜੀ ਦੀ ਜ਼ਿੰਦਗੀ ਤੇ ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ 'ਚ ਬਹੁਤ ਵੱਡਾ ਇੱਕ ਚੇਂਜ ਆਇਆ ਸੀਗਾ ਤੇ ਉੱਥੋਂ ਸਟਰਗਲ ਸਟਾਰਟ ਹੋ ਗਈ ਸੀਗੀ ਸੰਤ ਮਸਕੀਨ ਜੀ ਦੇ ਜੀਵਨ ਦੀ ਛੋਟੀ ਉਮਰ ਤੋਂ ਹੀ। ਦੇਸ਼ ਦੀ ਵੰਡ ਜੋ ਸੀਗੀ ਉਹ ਸਿਰਫ ਇੱਕ ਵੰਡ ਨਹੀਂ, ਉਹ ਨਸਲੀ ਵੰਡ ਸੀਗੀ, ਕਿਉਂਕਿ ਲੋਕਾਂ ਨੂੰ ਆਪਣੀ ਨਸਲ ਦੇ ਆਧਾਰ ਤੇ ਆਪਸ 'ਚ ਵੰਡਤਾ ਸੀਗਾ। ਤੇ ਉਹਦਾ ਅਸਰ ਕੀ ਪਿਆ ਵੀ ਜਿੱਥੇ ਉਹ ਪੜ੍ਹਾਈ ਕਰਦੇ ਸੀਗੇ, ਜਿੱਥੇ ਉਹਨਾਂ ਦੀ ਰਿਹਾਇਸ਼ ਸੀਗੀ, ਜਿੱਥੇ ਉਹ ਰਹਿੰਦੇ ਸੀਗੇ, ਜਿੱਥੇ ਕੰਮਕਾਰ ਸੀਗੇ ਉਹਨਾਂ ਦੇ ਪਿਤਾ ਜੀ ਦੇ, ਤੇ ਉਹ ਸਾਰੀਆਂ ਚੀਜ਼ਾਂ ਇੱਕ ਬੜੇ ਬੁਰੇ ਤਰੀਕੇ ਨਾਲ ਪ੍ਰਭਾਵਿਤ ਵੀ ਹੋਈਆਂ, ਕਿਉਂਕਿ ਉਹਨਾਂ ਦੀ ਲਾਈਫ 'ਚ ਇੱਕ ਬਹੁਤ ਵੱਡਾ ਚੇਂਜ ਆਇਆ ਸੀ। ਤੇ ਇਹ 'ਚ ਮੈਂ ਪੜ੍ਹ ਕੇ ਸੁਣਾਉਣਾ ਕੀ ਲਿਖਿਆ ਹੋਇਆ। ਅਖੀਰ ਸਾਨੂੰ ਆਪਣੀ ਜਨਮ ਭੂਮੀ ਛੱਡਣੀ ਪਈ। ਜਨਮ ਸਥਾਨ ਨੂੰ ਛੱਡਣ ਲੱਗਿਆਂ ਸਾਡਾ ਇਹ ਖਿਆਲ ਸੀ ਕਿ ਕੁਝ ਦਿਨਾਂ ਬਾਅਦ ਹੀ ਅਸੀਂ ਆਪਣੇ ਘਰਾਂ 'ਚ ਵਾਪਸ ਆ ਜਾਵਾਂਗੇ। ਜਿਵੇਂ ਸਾਰਿਆਂ ਨੂੰ ਹੁੰਦਾ ਵੀ ਸ਼ਾਇਦ ਕੁਝ ਦਿਨ ਦਾ ਰੌਲਾ ਹੋਣਾ, ਕੁਝ ਦਿਨ ਬਾਅਦ ਵਾਪਸ ਆ ਜਾਵਾਂਗੇ। ਪਰ ਜਦੋਂ ਦੇਸ਼ ਦੀ ਵੰਡ ਹੋਈ ਉਸ ਤੋਂ ਬਾਅਦ ਉਹਨਾਂ ਨੂੰ ਟ੍ਰੇਨਾਂ 'ਚ ਬਿਠਾ ਕੇ ਅਲਵਰ ਭੇਜਤਾ। ਅਲਵਰ ਆਪਾਂ ਨੂੰ ਪਤਾ ਹੀ ਹੈ ਰਾਜਸਥਾਨ 'ਚ ਸ਼ਾਇਦ, ਅਲਵਰ ਭੇਜਤਾ ਸੀਗਾ। ਤੇ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਉਹਨਾਂ ਦੇ ਭਵਿੱਖ ਦੀ ਵੀ ਅੱਗੇ ਹੋਣਾ ਕੀ ਹੈ ਉਸ ਚੀਜ਼ ਦੀ ਬੜੀ ਚਿੰਤਾ ਰਹਿੰਦੀ ਸੀਗੀ। ਤੇ ਅੱਗੇ ਚੱਲ ਕੇ ਜਦੋਂ ਅਲਵਰ ਆ ਗਏ ਸੀਗੇ, ਉਹਨਾਂ ਨੇ ਦੱਸਿਆ ਹੋਇਆ ਵੀ ਮੈਨੂੰ ਛੋਟੀ ਕਲਾਸ ਦੇ ਬੱਚਿਆਂ ਨਾਲ, ਪਹਿਲੀ ਕਲਾਸ ਦੇ ਬੱਚਿਆਂ ਨਾਲ ਬਿਠਾਤਾ ਸੀਗਾ। ਜਿਹੜੇ ਬੱਚੇ ਨੇ ਚੌਥੀ ਕਲਾਸ ਪਾਸ ਕਰ ਲਈ ਸੀਗੀ, ਹਾਈ ਸਕੂਲ 'ਚ, ਗਵਰਨਮੈਂਟ ਸਕੂਲ 'ਚ ਚਲੇ ਗਿਆ ਸੀਗਾ, ਉਹਨੂੰ ਦੇਸ਼ ਦੀ ਵੰਡ ਜਦੋਂ ਹੋਈ ਉਸ ਤੋਂ ਬਾਅਦ ਪਹਿਲੀ ਕਲਾਸ ਦੇ ਬੱਚਿਆਂ ਨਾਲ ਬਿਠਾਇਆ ਸੀਗਾ। ਉਸ ਟਾਈਮ ਮਸਕੀਨ ਜੀ ਦੀ ਉਮਰ ਬਾਰਾਂ ਸਾਲ ਸੀਗੀ ਤੇ ਉਹ ਆਪ ਦੱਸਦੇ ਆ ਵੀ ਮੈਨੂੰ ਉੱਥੇ ਬਹੁਤ ਜ਼ਿਆਦਾ ਵਧੀਆ ਨਹੀਂ ਸੀ ਲੱਗਦਾ। ਤੇ ਹੌਲੀ ਹੌਲੀ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਕਿਹਾ ਵੀ ਮੇਰਾ ਉੱਥੇ ਦਿਲ ਨਹੀਂ ਲੱਗਦਾ ਪੜ੍ਹਾਈ 'ਚ, ਮੈਂ ਪੜ੍ਹਾਈ ਨਹੀਂ ਕਰਨੀ। ਉਹ ਘਰ ਰਹਿਣ ਲੱਗ ਗਏ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਮੈਂ ਅੱਗੇ ਨਹੀਂ ਪੜ੍ਹ ਸਕਦਾ। ਤੇ ਮਸਕੀਨ ਜੀ ਨੇ ਕੀ ਕਿਹਾ ਸੀ ਜਦੋਂ ਉਹਨਾਂ ਦੇ ਪਿਤਾ ਜੀ ਨੇ ਪੁੱਛਿਆ ਵੀ ਪੜ੍ਹਨਾ ਕਿਉਂ ਨਹੀਂ, ਤੇ ਉਹਨਾਂ ਦਾ ਜਵਾਬ ਸੀਗਾ ਇੱਥੇ ਹਿੰਦੀ ਮੀਡੀਅਮ ਹੈ ਤੇ ਮੈਂ ਪੰਜਾਬੀ ਮੀਡੀਅਮ 'ਚ ਪੜ੍ਹਿਆ ਹੋਇਆ ਤੇ ਮੇਰਾ ਇੱਥੇ ਪੜ੍ਹਨ ਨੂੰ ਦਿਲ ਨਹੀਂ ਕਰਦਾ, ਇਸ ਕਰਕੇ ਮੇਰਾ ਬਿਲਕੁਲ ਜਦੋਂ ਚੇਂਜ ਹੋ ਜਾਂਦਾ ਨਾ, ਫਿਰ ਇੱਕ ਚੇਂਜ ਇੰਨੀ ਛੇਤੀ ਆਪਾਂ ਐਕਸੈਪਟ ਕਰ ਵੀ ਨਹੀਂ ਸਕਦੇ। ਤੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਹੁਣ ਫਿਰ ਤੂੰ ਆਪਣੇ ਘਰ ਹੀ ਰਹੇਂਗਾ, ਘਰ ਹੀ ਰਹਿਣਾ? ਫਿਰ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਪੁੱਛਣ ਤੇ ਦੱਸਿਆ ਵੀ ਤੂੰ ਅੱਗੇ ਪੜ੍ਹਨਾ ਕਿਉਂ ਨਹੀਂ ਜਾਂ ਘਰ ਹੀ ਕਿਉਂ ਰਹਿਣਾ? ਤੇ ਫਿਰ ਜੋ ਉਹਨਾਂ ਨੇ ਦੱਸਿਆ, ਉਹਨਾਂ ਦੇ ਪਿਤਾ ਜੀ ਨੂੰ ਉਸ ਗੱਲ ਨੇ ਬੜਾ ਜ਼ਿਆਦਾ ਭਾਵੁਕ ਕਰਤਾ ਸੀਗਾ। ਉਹਨਾਂ ਦੇ ਪਿਤਾ ਜੀ ਨੇ ਜੋ ਪੁੱਛਿਆ ਤਾਂ ਉਹਨਾਂ ਨੇ ਜਵਾਬ 'ਚ ਕਿਹਾ ਕਿ ਜੋ ਅੱਗੇ ਨਹੀਂ ਪੜ੍ਹਦੇ, ਜੋ ਅਨਪੜ੍ਹ ਰਹਿ ਜਾਂਦੇ ਆ, ਕਿ ਪਰਮਾਤਮਾ ਉਹਨਾਂ ਨੂੰ ਪਿਆਰ ਨਹੀਂ ਕਰਦਾ? ਇਹ ਗੱਲ ਸੁਣ ਕੇ ਉਹਨਾਂ ਦੇ ਪਿਤਾ ਜੀ ਨੇ ਕਿਹਾ ਵੀ ਮੈਂ ਤੇਰਾ ਦਿਲ ਨਹੀਂ ਤੋੜਨਾ ਚਾਹੁੰਦਾ, ਜੋ ਤੂੰ ਕਹੇਗਾ ਉਹੀ ਹੋਵੇਗਾ। ਕਿਉਂਕਿ ਉਹ ਇਕਲੌਤੇ ਪੁੱਤਰ ਸੀਗੇ ਆਪਣੇ ਮਾਂ-ਬਾਪ ਦੇ, ਰਹਿ ਚੁੱਕੇ ਸੀਗੇ। ਹੁਣ ਉਹਨਾਂ ਦੀ ਭੈਣ ਦਾ ਅੱਗੇ ਚੱਲ ਕੇ ਵਿਆਹ ਹੋ ਜਾਂਦਾ, ਉਹ ਵੀ ਆਪਾਂ ਗੱਲ ਕਰਾਂਗੇ। ਤੇ ਪੜ੍ਹਾਈ ਛੱਡਣ ਤੋਂ ਬਾਅਦ ਇੱਕ ਦਿਨ ਉਹ ਇਕੱਲੇ ਘੁੰਮ ਰਹੇ ਸੀਗੇ ਤੇ ਇਕੱਲੇ ਘੁੰਮਦਿਆਂ ਨੂੰ ਅਚਾਨਕ ਇੱਕ ਪਤਾ ਲੱਗਿਆ ਇੱਕ ਫੈਕਟਰੀ 'ਚ ਵੀ ਭਾਂਡੇ ਬਣਾਉਣ ਵਾਲੀ ਫੈਕਟਰੀ 'ਚ ਕੁਝ ਬੱਚਿਆਂ ਦੀ ਲੋੜ ਹੈ। ਜ਼ਿਆਦਾਤਰ ਉਹ ਬੱਚੇ ਸੀਗੇ ਜਿਹੜੇ ਉੱਜੜ ਕੇ ਦੂਜੇ ਪਾਸੇ ਤੋਂ ਇਸ ਪਾਸੇ ਆਏ ਸੀਗੇ ਤੇ ਮਹੀਨੇ ਦੀ ਤਨਖਾਹ ਵੀ ਵੀਹ ਰੁਪਏ ਦਿੱਤੀ ਜਾਂਦੀ ਸੀ। ਤੇ ਮਸਕੀਨ ਜੀ ਫਟਾਫਟ ਉੱਥੇ ਨੌਕਰੀ ਕਰਨ ਲੱਗ ਗਏ ਤੇ ਨੌਕਰੀ ਕਰਨੀ ਸਟਾਰਟ ਕਰਤੀ। ਤੇ ਸਵੇਰੇ ਅੱਠ ਵਜੇ ਉਹ ਨੌਕਰੀ ਤੇ ਪਹੁੰਚ ਜਾਂਦੇ ਸੀਗੇ ਤੇ ਸੱਤ ਵਜੇ ਉਹ ਕਹਿੰਦੇ ਸੀ ਵੀ ਮੈਂ ਆਪਣੀ ਮਾਂ ਨੂੰ ਕਹਿ ਦਿੰਦਾ ਸੀਗਾ ਰੋਟੀ ਬਣਾਉਣ ਵਾਸਤੇ ਤੇ ਉਹ ਦੋ ਪ੍ਰਸ਼ਾਦੇ ਮੇਰੇ ਲਈ ਬਣਾ ਕੇ ਦਿੰਦੇ ਸੀਗੇ। ਤੇ ਜਦੋਂ ਉਹ ਕਹਿੰਦੇ ਸੀਗੇ ਆਪਣੀ ਮਾਂ ਨੂੰ ਵੀ ਮੈਂ ਅੱਜ ਕੰਮ ਤੇ ਜਾਣਾ, ਤਾਂ ਉਹਨਾਂ ਦੇ ਮਾਤਾ ਜੀ ਸੁਣ ਕੇ ਬੜੇ ਹੈਰਾਨ ਹੁੰਦੇ ਸੀਗੇ ਵੀ ਸਾਡਾ ਬੇਟਾ ਕੰਮ ਤੇ ਜਾਣਾ ਸਟਾਰਟ ਕਰ ਚੁੱਕਿਆ, ਕੰਮ ਤੇ ਜਾਣ ਲੱਗ ਗਿਆ। ਪਰ ਜਿਵੇਂ ਜਿਵੇਂ ਹੌਲੀ ਹੌਲੀ ਉਸ ਫੈਕਟਰੀ 'ਚ ਕੰਮ ਕਰਦੇ ਰਹੇ ਤਾਂ ਕੁਝ ਮਹੀਨਿਆਂ ਬਾਅਦ ਹੀ ਉਹਨਾਂ ਨੇ ਉਹ ਕੰਮ ਛੱਡਤਾ ਸੀਗਾ, ਕਿਉਂਕਿ ਉਹਨਾਂ ਨੂੰ ਉੱਥੇ ਉਹੀ ਗੱਲ ਹੁੰਦੀ ਸੀ ਵੀ ਮੇਰਾ ਭਵਿੱਖ ਕੀ ਹੋਊਗਾ, ਭਵਿੱਖ ਦੀ ਬੜੀ ਚਿੰਤਾ ਰਹਿੰਦੀ ਸੀ ਉਹਨਾਂ ਨੂੰ ਉਸ ਟਾਈਮ ਤੇ। ਫਿਰ ਉਸ ਤੋਂ ਬਾਅਦ ਕੀ ਹੋਇਆ, ਇੱਥੇ ਹੀ ਉਹਨਾਂ ਦੀ ਸਟਰਗਲ ਖਤਮ ਨਹੀਂ ਹੋਈ, ਇੱਥੋਂ ਸਟਰਗਲ ਸਟਾਰਟ ਹੋਈ ਆ। ਉਹਨਾਂ ਨੇ ਕੀ ਕੀਤਾ, ਇੱਕ ਦਫ਼ਤਰ 'ਚ ਨੌਕਰੀਆਂ ਨਿਕਲੀਆਂ ਸੀਗੀਆਂ ਦੇਸ਼ ਦੀ ਵੰਡ ਤੋਂ ਬਾਅਦ, ਜਿਹੜੇ ਰਿਫਿਊਜੀ ਬੱਚੇ ਹੁੰਦੇ ਸੀਗੇ ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਸੀਗੀ, ਪਰ ਉਸ ਵਾਸਤੇ ਦਸਵੀਂ ਹੋਣੀ ਚਾਹੀਦੀ ਸੀ। ਪਰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਉੱਥੇ ਭਰਤੀ ਹੋ ਗਈ। ਤੇ ਇਸ ਤੋਂ ਪਹਿਲਾਂ ਇੱਕ ਹੋਰ ਗੱਲ ਹੈ ਵੀ Sant maskeen ji ਨੇ ਪੀਅਨ ਦੀ ਨੌਕਰੀ ਵੀ ਕੀਤੀ ਹੋਈ ਹੈ। ਸੁਣ ਕੇ ਸ਼ਾਇਦ ਹੈਰਾਨ ਹੋ ਜਾਓਗੇ, ਪੀਅਨ ਦੀ ਨੌਕਰੀ ਵੀ Sant maskeen ji ਨੇ ਕੀਤੀ ਹੋਈ ਹੈ ਇੱਕ ਸਕੂਲ 'ਚ। ਤੇ ਸਿਰਫ ਇੱਥੇ ਹੀ ਬਸ ਨਹੀਂ, ਅੱਗੇ ਚੱਲ ਕੇ ਮਸਕੀਨ ਜੀ ਨੇ ਰੇਲਵੇ 'ਚ ਵੀ ਨੌਕਰੀ ਕੀਤੀ। ਇੱਥੇ ਲਿਖਿਆ ਹੋਇਆ ਵੀ ਇੱਕ ਫਾਇਰਮੈਨ ਰਾਜਸਥਾਨੀ ਤੇ ਦੂਜਾ ਯੂਪੀ ਪ੍ਰਾਂਤ ਦਾ ਸੀ, ਉਹਨਾਂ ਦੇ ਜਿਹੜੇ ਸਾਥੀ ਸੀਗੇ ਤੇ ਉਹਨਾਂ ਨੇ ਬੜੀ ਹੈਲਪ ਕੀਤੀ ਜਦੋਂ ਰੇਲਵੇ 'ਚ ਉਹਨਾਂ ਨੇ ਨੌਕਰੀ ਕਰਨੀ ਸਟਾਰਟ ਕਰੀ। ਜਿਸ ਟਾਈਮ ਉਹ ਸਿੱਖ ਰਹੇ ਸੀਗੇ ਉਸ ਟਾਈਮ ਕੀ ਸੀਗਾ ਵੀ ਜੋ ਇੰਜਣ ਸੀਗਾ ਉਹਦੇ ਨਾਲ ਸੱਤ ਅੱਠ ਟੈਂਕਰ ਹੁੰਦੇ ਸੀਗੇ ਪਾਣੀ ਤੋਂ ਭਰੇ ਹੋਏ, ਜਿਨ੍ਹਾਂ ਨੂੰ ਇੱਧਰ ਤੋਂ ਉੱਧਰ ਲੈ ਕੇ ਜਾਣਾ ਪੈਂਦਾ ਸੀਗਾ ਰੇਲਵੇ ਵਿੱਚ। ਉਹ ਉਹਨਾਂ ਦੀ ਨੌਕਰੀ ਸੀਗੀ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੇ ਬੜਾ ਉਹਨਾਂ ਦਾ ਸਾਥ ਦਿੱਤਾ ਤੇ ਉਹਨਾਂ ਨੂੰ ਐਜ਼ ਆ ਬੇਟਾ ਹੀ ਟਰੀਟ ਕਰਦੇ ਸੀਗੇ, ਜਿਵੇਂ ਉਹਨਾਂ ਦਾ ਆਪਣਾ ਪੁੱਤਰ ਹੁੰਦਾ। ਤੇ ਉਸ ਟਾਈਮ ਮਸਕੀਨ ਜੀ ਕੋਲ ਪੈਸੇ ਦੀ ਇੰਨੀ ਤੰਗੀ ਸੀਗੀ, ਉਹਨਾਂ ਦੇ ਪਰਿਵਾਰ ਕੋਲ ਪੈਸੇ ਦੀ ਇੰਨੀ ਤੰਗੀ ਸੀਗੀ ਵੀ ਉਹ ਬਹੁਤ ਔਖੇ ਤਰੀਕੇ ਨਾਲ ਆਪਣਾ ਜੋ ਲਾਈਫ ਹੈ ਉਹ ਸਪੈਂਡ ਕਰ ਰਹੇ ਸੀਗੇ, ਜੀਵਨ ਬਤੀਤ ਕਰ ਰਹੇ ਸੀਗੇ ਉਸ ਟਾਈਮ ਤੇ। ਤੇ ਉਹ ਕਦੇ ਰੋਟੀ ਕਿਸੇ ਦਿਨ ਖਾ ਲੈਂਦੇ ਸੀਗੇ, ਕਿਸੇ ਦਿਨ ਨਹੀਂ ਖਾਂਦੇ ਸੀਗੇ। ਮਸਕੀਨ ਜੀ ਦਾ ਵੀ ਇਹੀ ਚੱਲ ਰਿਹਾ ਸੀਗਾ। ਤੇ ਅੱਗੇ ਬਹੁਤ ਕੁਝ ਇਸ ਕਿਤਾਬ 'ਚ ਲਿਖਿਆ ਹੋਇਆ, ਜੇ ਮੈਂ ਅੱਗੇ ਦੀ ਗੱਲ ਕਰਾਂ ਤੁਹਾਨੂੰ ਸ਼ਾਰਟ 'ਚ ਦੱਸ ਦਿੰਦਾ। ਮਸਕੀਨ ਜੀ ਜਦੋਂ ਅੱਗੇ ਸੋਚ ਰਹੇ ਸੀਗੇ ਮੈਂ ਅੱਗੇ ਕੀ ਕਰਾਂ, ਕਿਉਂਕਿ ਉਹਨਾਂ ਦਾ ਮਨ ਤਾਂ ਕਿਤੇ ਵੀ ਨਹੀਂ ਸੀ ਲੱਗ ਰਿਹਾ, ਤਾਂ ਉਹਨਾਂ ਨੇ ਆਪਣਾ ਘਰ ਛੱਡਣ ਦੀ ਸੋਚੀ ਤੇ ਇੱਕ ਦਿਨ ਆਪਣਾ ਘਰ ਛੱਡ ਕੇ ਬਿਨਾਂ ਕਿਸੇ ਨੂੰ ਦੱਸੇ ਚਲੇ ਗਏ। ਉਸ ਤੋਂ ਬਾਅਦ ਉਹ ਮੁੰਬਈ ਗਏ। ਮੁੰਬਈ ਜਾ ਕੇ ਬੜੇ ਧੱਕੇ ਖਾਧੇ ਉਹਨਾਂ ਨੇ। ਉੱਥੇ ਪੈਸੇ ਨਹੀਂ ਸੀ ਹੁੰਦੇ ਉਹਨਾਂ ਕੋਲ, ਪੈਸੇ ਨਾ ਹੋਣ ਕਰਕੇ ਉਹ ਟ੍ਰੇਨ 'ਚ ਸਫ਼ਰ ਨਹੀਂ ਸੀ ਕਰ ਸਕਦੇ। ਪਰ ਹੌਲੀ ਹੌਲੀ ਉਹਨਾਂ ਨੇ ਫ੍ਰੀ ਸਫ਼ਰ ਕਰਨਾ ਸਿੱਖ ਲਿਆ ਸੀਗਾ, ਜਿਵੇਂ ਆਪਾਂ ਫ੍ਰੀ 'ਚ ਸਫ਼ਰ ਕਰਦੇ ਹਾਂ ਬਿਨਾਂ ਟਿਕਟ ਤੋਂ ਬਚ ਬੁੱਚ ਕੇ, ਉਹ ਚੀਜ਼ ਸਿੱਖੀ। ਉੱਥੇ ਗੁਰਦੁਆਰਿਆਂ 'ਚ ਰਹਿਣਾ ਸ਼ੁਰੂ ਕੀਤਾ, ਪਰ ਕਈ ਗੁਰਦੁਆਰੇ ਦੋ ਦਿਨ ਜਾਂ ਤਿੰਨ ਦਿਨ ਰੱਖਦੇ ਸੀਗੇ, ਉਸ ਤੋਂ ਜ਼ਿਆਦਾ ਉਹਨਾਂ ਨੂੰ ਰੱਖਿਆ ਵੀ ਨਹੀਂ ਸੀ ਜਾਂਦਾ। ਤੇ ਹੌਲੀ ਹੌਲੀ ਉਹਨਾਂ ਦੀ ਜਿਵੇਂ ਇੰਟਰਸਟ ਸੀਗਾ ਪਾਠ ਕਰਨ 'ਚ, ਹੌਲੀ ਹੌਲੀ ਗੁਰਦੁਆਰਿਆਂ 'ਚ ਰਹੇ। ਉਹਨਾਂ ਨੇ ਮੰਗ ਕੀਤੀ ਵੀ ਮੈਨੂੰ ਰੱਖ ਲਓ, ਮੈਂ ਇੱਥੇ ਪਾਠ ਵੀ ਕਰਾਂਗਾ, ਨਿਤਨੇਮ ਮੈਨੂੰ ਆਉਂਦਾ, ਮੈਂ ਰੋਜ਼ ਉਹ ਕਰਕੇ ਕਥਾ ਵੀ ਕਰਨੀ ਸਟਾਰਟ ਕਰਤੀ ਸੀ ਉਹਨਾਂ ਨੇ ਵੀ ਰੋਜ਼ ਮੈਂ ਕਥਾ ਵੀ ਕਰਾਂਗਾ ਤੇ ਉਸ ਕਰਕੇ ਉਹਨਾਂ ਨੂੰ ਉੱਥੇ ਲੰਗਰ ਵੀ ਮਿਲਦਾ ਸੀਗਾ ਤੇ ਕਈ ਗੁਰਦੁਆਰਿਆਂ ਨੇ ਤਾਂ ਉਹਨਾਂ ਨੂੰ ਕੱਢ ਵੀ ਦਿੱਤਾ ਸੀਗਾ ਗੁਰਦੁਆਰੇ 'ਚੋਂ ਵੀ ਇੱਥੇ ਰੋਜ਼-ਰੋਜ਼ ਲੰਗਰ ਜੇ ਖਾਣਾ ਫਿਰ ਅਸੀਂ ਇੱਥੇ ਕੁਛ ਨਹੀਂ ਕਰ ਸਕਦੇ, ਫਿਰ ਤੁਸੀਂ ਇੱਥੇ ਨਹੀਂ ਰਹਿ ਸਕਦੇ। ਉਹ ਚੀਜ਼ ਵੀ ਮਸਕੀਨ ਜੀ ਨੇ ਆਪਣੇ ਉੱਤੇ ਹੰਢਾਈ ਹੋਈ ਹੈ। ਤੇ ਉਹ ਟਾਈਮ ਵੀ ਦੇਖਿਆ ਜਦੋਂ ਉਹਨਾਂ ਕੋਲ ਇੱਕ ਆਨਾ ਵੀ ਨਹੀਂ ਸੀ ਹੁੰਦਾ, ਰੁਪਈਆ ਤਾਂ ਬਹੁਤ ਵੱਡੀ ਗੱਲ ਸੀਗੀ, ਇੱਕ ਆਨਾ ਵੀ ਨਹੀਂ ਸੀ ਹੁੰਦਾ। ਤੇ ਹੌਲੀ ਹੌਲੀ ਚੱਲ ਕੇ ਹਜ਼ੂਰ ਸਾਹਿਬ ਵੀ ਗਏ, ਮੁੰਬਈ 'ਚ ਵੀ ਆਏ, ਦਿੱਲੀ ਵੀ ਗਏ ਟ੍ਰੇਨਾਂ 'ਚ ਸਫ਼ਰ ਕਰਦੇ ਹੋਏ। ਉੱਥੇ ਵੀ ਉਹਨਾਂ ਦੀ ਪ੍ਰਵਿਰਤੀ ਇਹੀ ਸੀਗੀ ਵੀ ਰੱਬ ਨਾਲ ਹੀ ਜੁੜਨਾ, ਉੱਥੇ ਉਹਨਾਂ ਦੀਆਂ ਹੀ ਗੱਲਾਂ ਕਰਨੀਆਂ। ਇਸ ਕਰਕੇ ਉੱਥੇ ਉਹਨਾਂ ਨੇ ਸਾਧੂਆਂ ਨਾਲ ਮਿਲਣਾ ਸਟਾਰਟ ਕੀਤਾ, ਸਾਧੂਆਂ ਨਾਲ ਗੱਲਬਾਤ ਕੀਤੀ ਵੀ ਮੈਨੂੰ ਸਿਖਾਓ, ਮੈਂ ਅੱਗੇ ਹੋਰ ਪਾਠ ਕਰਨਾ ਜਾਂ ਕਥਾ ਕਰਨੀ ਜਾਂ ਹੋਰ ਅੱਗੇ ਨੌਲੇਜ ਲੈਣੀ ਸਿੱਖਣਾ ਚਾਹੁੰਦਾ। ਤੇ ਹੋਰ ਬਹੁਤ ਕੁਛ ਇਸ 'ਚ ਲਿਖਿਆ ਹੋਇਆ। ਤੇ ਅੱਗੇ ਚੱਲ ਕੇ ਹੌਲੀ ਹੌਲੀ ਕੁਝ ਸਾਲਾਂ ਬਾਅਦ ਉਹ ਆਪਣੇ ਘਰ ਵੀ ਗਏ ਤੇ ਅੱਗੇ ਕੀ ਲਾਈਫ ਉਹਨਾਂ ਦੀ ਹੋਈ, ਕੀ ਚੱਲਦਾ, ਉਹ ਆਪਾਂ ਇਸ 'ਚ ਅਗਲਾ ਚੈਪਟਰ ਇੱਥੋਂ ਸਟਾਰਟ ਕਰਾਂਗੇ। ਅੱਜ ਇਸ ਵੀਡੀਓ 'ਚ ਸੀ ਇਹ ਭਾਗ ਪਹਿਲਾ ਤੇ ਭਾਗ ਦੂਜਾ ਆਪਾਂ ਜਲਦੀ ਇਸ ਵੀਡੀਓ 'ਚ ਇਸ ਚੈਨਲ ਤੇ ਲੈ ਕੇ ਆਵਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਨਹੀਂ ਕੀਤਾ ਹੋਇਆ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।